ਗੁਰ ਪੂਰਾ ਭੇਟੋ ਵਡ ਭਾਗੇ।
ਨਾ ਲਾਈਟਾਂ ਵਾਲਾ। ਮੈਂ ਕਿਹਾ ਤੇ ਗਾਜਰ ਪਾਕ ਦਾ ਲੰਗਰ।
ਅਸੀਂ ਗਾਜਰ ਬਾਗ ਦਾ ਲੰਗਰ ਉਰੇ ਖਾਇਆ, ਬਹੁਤ ਸਵਾਦ।
ਕਥਾ ਨਿਰਾਲੀ ਹਰ ਕੇ ਸੇਵਕ ਹਰ।
ਨੇ ਕਹਿ ਦਿੱਤਾ ਕਿ ਸਾਡੇ ਸਾਰਿਆਂ ਦਾ ਰੱਬ ਇੱਕੋ ਹੈ, ਤਾਂ ਅਸੀਂ ਸਾਰੇ ਭਰਾ ਭਰਾ ਹੋਏ ਆਪਸ 'ਚ।
ਨਾਨਕ ਦਰਬਾਰ ਸਾਹਿਬ ਗੁਰਦੁਆਰਾ। ਦੇਖੋ ਜੀ, ਅੱਜ ਹੈ ਚੌਦਾਂ ਜਨਵਰੀ ਦੋ ਹਜ਼ਾਰ ਚੌਵੀ। ਦਰਬਾਰ ਸਾਹਿਬ ਅੱਜ ਨਗਰ ਕੀਰਤਨ, ਲੰਗਰ ਵੀ ਹੈ ਨੀ?
ਹੋਊਗਾ, ਗੁਰਦੁਆਰੇ ਚ ਹੋਊਗਾ।
ਪਾਲਕੀ ਸਾਹਿਬ ਉਹ ਖੜੀ ਆ ਪਿੱਛੇ ਹਲੇ ਵੀ।
ਕਹਿਣਾ ਮੁੰਡੇ ਵਾਲੇ ਕਾ।
ਨਾ ਲਾਈਟਾਂ ਬਲਦੀਆਂ ਜੀ ਅੱਖਾਂ ਵਾ। ਠੀਕ ਆ,
ਠੀਕ ਲੱਗ ਰਿਹਾ।
ਪਹਿਲਾਂ ਨਾਲੋਂ ਠੀਕ ਹੈ, ਬੜਾ ਰੰਗ ਕਾਲਾ।
ਸੋਰਠ ਮਹੱਲਾ ਪੰਜਵਾਂ। ਗੁਰ ਪੂਰਾ ਭੇਟੋ ਵਡ ਭਾਗੇ ਮਨਹਿ ਪਿਆ।
ਹੈਲੋ।
ਬਾਅਦ ਮੈਂ ਬਹੁਤ ਟਰੈਕਟਰ ਆਏ ਆ।
ਉਹ ਹੋਊਗਾ ਫਿਰ ਇੱਕ।
ਪਹਿਲਾਂ ਤਾਂ ਤਿੰਨ ਚਾਰ ਟਰੈਕਟਰ ਦੇ ਉਹਦੇ।
ਬਹੁਤ
ਬਹੁਤ ਧੰਨਵਾਦ ਸਰਦਾਰ ਸਾਡੇ ਪਾਲ ਸਿੰਘ ਜੀ, ਬੜਾ ਚੜ੍ਹਦੀ ਕਲਾ।
ਗੁਰੂ ਗੋਬਿੰਦ ਸਿੰਘ ਆ ਗਏ ਬਾਣਾ ਸ਼ੇਰਾਂ ਵਾਲਾ, ਬਾਣਾ ਸ਼ੇਰਾਂ ਵਾਲਾ। ਗੁਰੂ ਗੋਬਿੰਦ ਸਿੰਘ ਆ ਗਏ ਬਾਣਾ ਸ਼ੇਰਾਂ ਵਾਲਾ ਪਹਿਨ ਕੇ, ਆ ਗਏ ਬਾਣਾ ਸ਼ੇਰਾਂ ਵਾਲਾ ਪਹਿਨ ਕੇ। ਗੁਰੂ ਗੋਬਿੰਦ ਸਿੰਘ ਆ ਗਏ ਬਾਣਾ ਸ਼ੇਰਾਂ ਵਾਲਾ ਪਹਿਨ ਕੇ। ਗੁਰੂ ਗੋਬਿੰਦ ਸਿੰਘ ਆ ਗਏ ਬਾਣਾ ਸ਼ੇਰਾਂ ਵਾਲਾ ਪਹਿਨ ਕੇ। ਗੁਰੂ ਗੋਬਿੰਦ ਸਿੰਘ ਆ ਗਏ ਬਾਣਾ। ਸ਼ੇਰਾਂ ਵਾਲਾ ਪਹਿਨ ਕੇ, ਬਾਣਾ ਸ਼ੇਰਾਂ ਵਾਲਾ ਪਹਿਨ ਕੇ, ਸ਼ੇਰਾਂ ਵਾਲਾ ਪਹਿਨ ਕੇ, ਬਾਣਾ ਸ਼ੇਰਾਂ ਵਾਲਾ ਪਹਿਨ ਕੇ, ਸ਼ੇਰਾਂ ਵਾਲਾ ਪਹਿਨ ਕੇ, ਬਾਣਾ ਸ਼ੇਰਾਂ ਵਾਲਾ ਪਹਿਨ ਕੇ, ਸ਼ੇਰਾਂ ਵਾਲਾ ਪਹਿਨ ਕੇ, ਬਾਣਾ ਸ਼ੇਰਾਂ ਵਾਲਾ ਸ਼ੇਰਾਂ ਵਾਲਾ ਪਹਿਨ ਕੇ, ਬਾਣਾ ਸ਼ੇਰਾਂ ਵਾਲਾ।
ਪਰਿਵਾਰਾਂ ਨੂੰ, ਸਰਦਾਰ ਸਾਹਿਬ ਸਿੰਘ ਨੂੰ, ਪਰਿਵਾਰ ਨੂੰ ਚੜ੍ਹਦੀ ਕਲਾ ਬਖਸ਼ਿਸ਼ ਕਰਨ, ਗੁਰੂ ਮਹਾਰਾਜ ਕਿਰਪਾ ਕਰਨ। ਐਸੇ ਤਰ੍ਹਾਂ ਹੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ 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 ਵਾਹਿਗੁਰੂ।
ਵਾਹਿਗੁਰੂ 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 ਵਾਹਿਗੁਰੂ। ਦਰਸ਼ਨ ਦੇਖ ਜੀਵਾਂ ਗੁਰ ਤੇਰਾ। ਗੁਰੂ ਅਰਜਨ ਪਾਤਸ਼ਾਹ ਕਥਨ ਕਰਦੇ ਨੇ।
ਉਸਤਤ ਕਰ ਕਰ ਜੀਵਾਂ ਮੈਂ ਉਸਤਤ।
ਦੇਖੋ ਜੀ, ਅਸੀਂ ਆ ਔਨ ਫੁੱਟ, ਪੈਦਲ। ਅਸੀਂ ਅੱਜ ਪੈਦਲ ਹੀ, ਮਤਲਬ ਇਹ ਸੇਵਾ ਕਹਿ ਲੋ ਜਾਂ ਉਹ ਬੰਦੇ ਆਪਣੇ ਖੜੇ, ਆਜੋ ਇੱਧਰਲੀ ਸਾਈਡ ਆਜੋ। ਅਸੀਂ ਅੱਜ ਪੈਦਲ ਹੀ ਜਾਣਾ, ਪਰ ਦੋ ਬੰਦੇ ਇਹ ਮਨਜ਼ੂਰ ਨਹੀਂ ਇਹਨਾਂ ਨੂੰ। ਮੈਂ ਟਰੈਕਟਰ ਤੇ ਚੜ੍ਹ ਜਾਓ ਤੁਮ, ਆਜੋ ਆਜੋ। ਦੇਖੀ ਦੇਖੀ।
ਹੋਂਗੀ ਪਹਿਲਾਂ ਤੁਸੀਂ ਹੁਣ ਦੇਖ ਸਕਦੇ ਹੋ।
ਤੂੰ ਦੱਸ ਕਿੱਦਾਂ ਦੀ ਹੋਊਗੀ? ਉਰੇ ਤਾਂ ਚੰਡੀਗੜ੍ਹ ਬਣ ਜਾਣਾ ਬ੍ਰਦਰ।
ਨਹੀਂ ਸੈਣੀ, ਚੱਲ ਅਸੀਂ ਕਾਫੀ ਦੇਰ ਤੋਂ ਰਹਿਣੇ ਵੈਸੇ ਉਰੇ। ਅੱਜ ਤੋਂ ਦਸ ਸਾਲ ਪਹਿਲਾਂ ਦੱਸ ਉਰੇ ਗਿਆ ਦਾ ਖੇਤ ਖੇਤ ਤੇਰੀ ਹਾਂ।
ਚਰੀ ਮੱਕੀ ਬਾਜਰਾ। ਹਾਂ।
ਕਹਿੰਦੇ ਅਸੀਂ ਉਰੇ ਗਾਜਰ ਬਾਗ ਦਾ ਲੰਗਰ ਖਾਇਆ, ਬਹੁਤ ਸਵਾਦ।
ਮੈਂ ਕਿਹਾ ਤੇ ਗਾਜਰ ਪਾਕ ਦਾ ਲੰਗਰ।
ਅਸੀਂ ਗਾਜਰ ਬਾਗ ਦਾ ਲੰਗਰ ਉਰੇ ਖਾਇਆ, ਬਹੁਤ ਸਵਾਦ।
ਠੀਕ ਹੈ, ਹੋਰ ਗੱਲ ਹੈ।
ਨਾ ਬਸ ਬਸ।
ਕਰ ਰਹੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸਾਹਿਬ ਜੀ ਦੇ। ਕੋਈ ਬੋਲੇ ਰਾਮ ਰਾਮ, ਕੋਈ ਖੁਦਾਏ, ਕੋਈ ਸੇਵਾ ਗੁਰਸਿੰਘਾ, ਕੋਈ ਅਲਾਏ। ਇੱਥੇ ਹੀ ਬਸ ਨਹੀਂ, ਹਰ ਧਰਮ ਆਪੋ ਆਪਣੇ ਧਰਮ ਦਾ।
ਨੇ ਕਹਿ ਦਿੱਤਾ ਕਿ ਸਾਡੇ ਸਾਰਿਆਂ ਦਾ ਰੱਬ ਇੱਕੋ ਹੈ, ਤਾਂ ਅਸੀਂ ਸਾਰੇ ਭਰਾ ਭਰਾ ਹੋਏ ਆਪਸ 'ਚ। ਤਾਂ ਜਦੋਂ ਅਸੀਂ ਸਾਰੇ ਆਪਸ 'ਚ ਭਰਾ ਭਰਾ ਹੋਏ, ਤਾਂ ਇੱਕ ਪਾਸੇ ਗੁਰੂ ਨਾਨਕ ਸਾਹਿਬ ਦੇ ਵਾਰਸ ਔਰ ਇੱਕ ਪਾਸੇ ਭਾਈ ਮਰਦਾਨੇ ਦੇ ਵਾਰਸ ਅੱਜ ਇਕੱਠੇ ਹੋ ਕੇ ਫੇਰ ਇੱਕ ਸਾਂਝਾ ਦਾ ਜਿਹੜਾ ਨਾ ਆਪਣੇ ਹਾਂ ਨਾਰਾ ਮਾਰਿਆ। ਹਾਂ ਦੀ ਨਾਰੀ ਧਰਤੀ ਤੋਂ ਹਮੇਸ਼ਾ ਹੀ ਹਾਂ ਦਾ ਨਾਰਾ ਮਾਰਿਆ ਜੀ ਹੈ, ਤੇ ਅੱਜ ਵੀ ਅਸੀਂ ਇੱਥੇ ਇਕੱਠੇ ਹੋ ਕੇ ਹਾਂ ਨਾਰਾ ਮਾਰਨਾ ਉਰੇ ਚੰਡੀਗੜ੍ਹ ਪਹੁੰਚੇ ਹਾਂ। ਸਤਿ ਸ੍ਰੀ ਅਕਾਲ।
ਆਇਆ ਆਇਆ, ਕਿਆ ਬਾਤ ਹੈ ਯਾਰ, ਗੁਰੂ ਘਰ ਲੰਗਰ ਹਾਲ ਕਿੰਨਾ ਵਧੀਆ ਬਣਾਇਆ ਵਾ ਨੀ।
ਪਾਤਸ਼ਾਹ ਸਜਾਏ ਬੰਦੇ ਬਹਾਦਰ ਨੇ ਤੁਸੀਂ ਜ਼ਾਲਮੋ, ਜ਼ਾਲਮੋ ਨਿਭਾ ਨਿਭਾਏ ਤੇਰੇ ਲਾਲ ਮੋਰਾਂ ਦੇ ਲਾਲ ਕਾਵਲੇ।
ਸੋ ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਜਿਹੜੇ ਭਾਈ ਸੰਗਤਾਂ ਬਾਹਰੋਂ ਪਹੁੰਚੇ ਨੇ, ਮੈਂ ਬੇਨਤੀ ਹੁਣ ਨਗਰ ਚੱਲਣ ਲੱਗੇ ਨੇ। ਸੋ ਭਾਈ ਜਿਹੜੇ ਵੀ ਪਿੱਛੇ ਨੇ, ਉਹਨਾਂ ਬੇਨਤੀ ਆਪਣਾ ਗੱਡੀ ਬੈਠਣ ਦੀ ਕਿਰਪਾਲਤਾ ਕਰੋ, ਤਾਂ ਕਿ ਸਮਾਂ ਬਹੁਤ ਜ਼ਿਆਦਾ ਹੋ ਚੁੱਕਿਆ ਹੈ। ਸੋ ਬੇਨਤੀ ਕਰਾਂ
ਨੀਲੇ ਘੋੜੇ ਦੇ ਸਵਾਰ ਮਾਤਾ ਗੁਜਰੀ ਦੇ ਜਨਾ।
ਨੂੰ ਦਾਤਾ ਸੀਨੇ ਨਾਲ ਲਾ ਲਿਆ। ਕਰਨ ਪੌਣੇ ਨਾਮ ਦੇ ਨਾਲ ਕੀ ਹੈ ਉਹ ਜੁਆ ਕੀ ਬਾਤ ਚੌਪਈ ਕੋ ਕਹੈ ਚੌਪਈ ਸਭ ਪੁੱਤਰ ਸਹਿ ਸੁਈ ਹੈ ਅਰਥ ਸਹਿ ਸੁਖੀ ਸੁਖੀ ਹੈ ਭਾਦਰ ਸੁਦੀ ਅਸ਼ਟਮੀ ਰਵਿਵਾਰ ਤੇਰ ਸਤਿ ਗ੍ਰੰਥ ਸੁਧਾਰਾ ਸਵਈਆ ਪਾਏ ਗਏ ਜਬ ਤੇ ਤੁਮਰੇ ਸਭ ਤੇ ਕੋ ਵਾਸ ਕਰੇ ਨਹੀਂ ਆਨਿਓ। ਰਾਮ ਰਹੀਮ ਪੁਰਾਨ ਕੁਰਾਨ।